ਹਾਂ ਤੂੰ ਪਹਿਲਾਂ ਜੇ ਤੁਸੀਂ ਪਿੰਡਾਂ ਦੇ ਵਿੱਚ ਅਸੀਂ ਕੁਆਂਟੀਟੀ ਦਾ ਕੰਮ ਕਰਦੇ ਸੀ ਸਾਡੀ 1 ਮਿੰਟ 2 ਮਿੰਟ ਪਾਜੀ ਵੀਡੀਓ ਨਹੀਂ ਬਣਾਏ

ਉਹ ਦਾਕੇ ਜਾਉਂਗਾ ਕਰ ਰਿਹਾ ਰਿਕਵੈਸਟ ਕਰਦੇ ਆ ਉਹ ਕੱਲ ਵੀ ਪਾਰਟੀ ਦੇ ਬੰਦੇ ਸਾਨੂੰ ਵਿਚਾਰ ਨਹੀਂ ਕਰਨ ਦੇਉਂਦੇ ਉਹ ਦਰਦ ਕੋਈ ਨਹੀਂ ਕੋਈ ਨਹੀਂ ਆਪਾਂ ਸਾਡੇ ਨਾਲ ਬੋਲ ਨਹੀਂ ਦਿੰਦੇ ਸਾਨੂੰ ਇਹ ਸਾਰੇ ਵੇਖਣੋ ਇਹਨਾਂ ਦੇ ਜਿਹੜੇ

ਕੋਣ ਮਾਰਨੇ ਤੂੰ ਕਹਿਦਾ ਹਾ ਤੁਸੀਂ ਸਮਝਾਣਗੇ ਕੀਤੀ ਹੋ ਸਾਰੇ ਦਿਨ ਚੱਲ ਜੇ ਜਬਾਨ ਸਹੀ ਤੋਂ ਮਿਸਟੇਕ ਹੋ ਗਈ ਲਾਉਣ ਸੋਲਦੇ ਓ ਕਰਨਾ ਸਾਰੇ ਦੇ ਜਾ ਬੋਲ ਕੋ ਜਾਣਾ ਯਾਰ ਬੇਨਤੀ ਸੁਣਨ ਨੂੰ ਜਾ ਇੱਥੇ ਚੱਪੀ ਆਂਦਾ ਸੋਲ ਨਹੀਂ ਨਿਕਲੋ ਕੋਲਾ ਤੇ ਕੋਈ ਨਹੀਂ ਯਾਦ ਯਾ ਤੂੰ ਜਾਣਾ ਨਹੀਂ ਤੂੰ ਮੈਂ ਛੱਡ ਕੇ ਜਾਂਦਾ ਮੇਰੀ ਚੰਗੀ ਸਭ ਤੁਸੀਂ ਆਪਣੀਆਂ ਮਾਰਦੇ ਯਾਰ ਇੱਕ ਮਿੰਟ ਦਾ ਇੱਕ ਮਿੰਟ ਯਾਰ ਜੱਗੇ ਕਹ ਯਾਰ ਸੋਲ ਨਹੀਂ ਹੈ هي گڏ واسطي آهي اني ڪنهن گڏ ڪرڻ لاءِ اسان کي سڀني کي سڀني کي ਯਾਰ ਮਾੜਾ ਹੋ ਗਿਆ ਯਾਰ ਪੀ ਲੈਂਦੇ ਲੱਗੋ ਫੋਨ ਮਾੜਾ ਯਾਰ ਥੋੜਾ ਜਿਹਾ ਜਿੰਨਾ ਬਾਲੀ 50 ਚਾਹ ਕਿਤੇ ਕਰ ਲੈਂਦੇ ਯਾਰ ਲੈ ਗਾ ਮਦਦ ਕਰ ਚਾਹ ਫਿਰ ਤੇ ਯਾਰ ਇਕ ਬੱਲੇ ਮਾਰਾ ਗਾ ਉਹਨੂੰ ਬੰਦੀ ਤੂੰ ਕਾਹਦਾ ਮਾਰਾ ਤੱਕ ਤੱਕ ਮਾਰਾ ਗਾ ਨਹੀਂ ਬੰਦੀ ਸੁਣ ਰਿਹਾ ਨਹੀਂ ਦੇਖੋ ਭਨੀ ਆਹ ਦੇਖੋ ਆਹ ਆਮ ਆਦਮੀ ਪਾਰਟੀ ਦੇ ਬੰਦੇ ਆ ਵੇਖੋ ਸਾਡੀ ਗੱਲ ਵੀ ਨਹੀਂ ਸੁਣਦੇ ਪਏ ਆ ਆ ਆਦਮੀ ਦਾ ਤਾਰੀਵਾਲ ਸਿੰਘ ਉਧਨੁਪਰੇ ਦੇ ਵਿੱਚ ਆ ਅਸੀਂ ਕੋਈ ਸਵਾਲ ਦਬਾਬ ਕਰਨੇ ਆ ਪਰ ਇਹ ਸਵਾਲ ਕੋਈ ਨਹੀਂ ਸਾਡੀ ਸੁਣਦੇ ਬਾਦ ਸਾਡੀ ਗੱਲ ਬਾਤ ਸੁਣ ਉਹ ਤੇਰੀ ਪਨੀ ਕੰਮ ਪਾ ਸੁਣਾ ਚਾਹ ਪੀ ਲੈਂਗੇ ਤੈਨੂੰ ਸੁਣ ਰੱਖਿਆ ਇਹ ਬੱਕਰਾ ਉਹ ਦੰਗਲਾ ਮਰੇ ਕਸਰੇ ਕੰਮ ਕਰਦਾ ਮੈਂ ਕੰਮ ਕਰਦਾ ਉਹ ਕੈਂਟਰ ਲਊ ਨਜ਼ਰ ਲਾਈ ਨਾ ਮਾਰਦਾ ਕੀ ਬਰਾਜ ਬਰਾਜ ਚਲ ਨਾ ਇੰਨਾ ਨਾ ਚਲਾਉਣਾ ਨਾ ਬਰਾਜ ਬਰਾਜ ਉਹ ਲਾਈਵ ਵਿੱਚ ਸਾਹਮਣੇ ਗੱਲ ਨਹੀਂ ਹੁੰਦੀ ਕਿੱਥੇ ਲਾਈਵ ਚਲਾਉਣਾ ਚਲਾਉਣਾ ਲਾਈਵ ਚ ਚਲਾਉਣਾ ਹਾਂ ਮੈਂ ਲਾਈਵ ਚਲਾਉਣਾ ਗੱਲ ਨਹੀਂ ਬੋਲ ਓਏ आम आदमी पार्टी आम आदमी पार्टी प्रशासन प्रशासन आम आदमी पार्टी मुर्दाबाद आम आदमी पार्टी मुर्दाबाद प्रशासन झगड़ा ही यार करना अपन लाइव नही झगड़ा करते ਅਸੀਂ ਤੇ ਬੋਲਦੇ ਆ ਬੋਲਣ ਦੇ ਵਿੱਚ ਹੈ ਨਾ ਸੁਣਨ ਦੀ ਸ਼ਕਤੀ ਹੈ ਇਹ ਤੇ ਉਹ ਰਿਐਕਸ਼ਨ ਤੇ ਹੈ ਨਾ ਕਿ ਗੱਲ ਸੁਣ ਲੈਣੇ ਉਹ ਵੀ ਸੁਣਨੇ ਆ ਮਨਸੇ ਨੂੰ ਕਾ ਸੁਣਦੇ ਬੋਲਦੇ ਨਹੀਂ ਲਾਈਵ ਕੋਲੇ ਚਲਾਈਏ ਸਭ ਨੂੰ ਤੇ ਕਹਾਰੇ ਹਾਂ ਬੰਦ ਚਲ ਆਉਂਦੇ ਆਂ ਅਸੀਂ ਚਲਾ ਸਕਦੇ ਆ ਲਾਈਵ 2 ਮਿੰਟ ਬੈਠ ਕੇ ਗੱਲ ਕਰਦੇ ਆਂ ਸਾਨੂੰ ਗੱਲ ਇਹ ਤੁਹਾਡੀ ਤੇ ਹੈਗੀ ਹੈ ਜਿਹੜੀ ਗੱਲਾਂ ਹੋਰ ਨਹੀਂ ਅਸੀਂ ਪਿੰਡ ਦੇ ਮੁੱਦੇ ਅੱਗੇ ਰੱਖਨੇ ਆ ਸਾਡੇ ਗੱਲ ਨੂੰ ਸਾਰੇ ਅਸੀਂ ਭਾਜੀ ਪਿੰਡ ਦੇ ਮੁੱਦੇ ਅੱਗੇ ਰੱਖਨੇ ਆ ਹਾਂ ਅਸੀਂ ਝੂਠਾ ਬੰਦਾ ਕਿਹੜਾ ਗਪੌੜ ਬੰਦਾ ਉਹ ਵੀ ਹੈਗਾ